ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਹਰ ਸੰਗਤ ਜੀਓ, ਜੁਗਾਂ ਤੋਂ ਹੀ ਇਹ ਬਾਤਾਂ ਹੁੰਦੀਆਂ ਰਹੀਆਂ ਕਿ ਉਹ ਪਰਮੇਸ਼ਰ ਮਾਤ ਲੋਕ ਦੇ ਵਿੱਚ ਆਵੇਗਾ। ਔਰ ਆਪ ਜੀ ਉੱਚੇ ਤੇ ਸੁੱਚੇ ਸ਼੍ਰੋਮਣੀ ਹੋ। ਪਰਮੇਸ਼ਰ ਨੇ ਭਗਤਾਂ ਨੂੰ ਅਥਾਹ ਵਡਿਆਈਆਂ ਦਿੱਤੀਆਂ। ਅੱਜ ਜਿਸ ਧਰਤੀ ਤੇ ਆਪ ਜੀ ਬਿਰਾਜਮਾਨ ਹੋ ਜਾਂ ਖੜੇ ਹੋ, ਪਰਮੇਸ਼ਰ ਨੇ ਮਾਣ ਦਿੱਤਾ, ਜਨ ਭਗਤੋ, ਜਿਹੜੀ ਧਰਨੀ ਤੁਹਾਡੇ ਚਰਨਾਂ ਥੱਲੇ, ਧੂੜੀ ਮਸਤਕ ਟਿੱਕਾ ਰਮਾਈਆ। ਧੂੜੀ ਮਸਤਕ ਵੀ ਉਹ ਆਪਣੇ ਮਸਤਕ ਤੇ ਲਾਉਂਦੀ ਹੈ। ਕੌਣ? ਧਰਨੀ। ਪਰਮੇਸ਼ਰ ਦਾ 24 ਗ੍ਰੰਥਾਂ ਦੇ ਵਿੱਚੋਂ ਇੱਕ ਫਰਮਾਨ ਜੋ ਆਪ ਜੀ ਨਾਲ ਮੈਂ ਸਾਂਝਾ ਕਰਾਂਗਾ। ਪਰਮੇਸ਼ਰ ਜੀ ਨੇ ਕਿਹਾ ਆਪਣੇ ਬੱਚਿਆਂ ਭਗਤਾਂ ਨੂੰ, ਕਲਯੁਗ ਅੰਤਮ, ਜੋ ਬਟਿਆ ਜਾਂਦਾ ਸੋਈ ਬਟੋ। ਕਲਯੁਗ ਅੰਤਮ, ਜੋ ਬਟਿਆ ਜਾਂਦਾ ਸੋਈ ਬਟੋ। ਜੇ ਬਚਿਆ ਜਾਂਦਾ ਤਾਂ ਨੀਵੇਂ ਹੋ ਕੇ ਬਚੋ। ਜੇ ਬਚਿਆ ਜਾਂਦਾ ਨੀਵੇਂ ਹੋ ਕੇ ਬਚੋ, ਹੰਕਾਰੀ ਕੋਈ ਰਹਿਣ ਨਾ ਪਾਈਆ। ਇਹ ਸੰਦੇਸ਼ ਹੈ ਪਰਮੇਸ਼ਰ ਦਾ। ਹੰਕਾਰੀ ਰਹਿਣ ਕੋਈ ਨਾ ਪਾਈਆ, ਜੇ ਰਜਿਆ ਜਾਂਦਾ ਚਰਨ ਪ੍ਰੀਤੀ ਰੱਜੋ। ਜੇ ਰਜਣਾ ਹੈ ਤਾਂ ਉਸ ਦੀ ਚਰਨ ਪ੍ਰੀਤੀ ਨਾਲ ਰੱਜੋ। ਸਾਚੀ ਰੀਤ ਰਿਆ ਸਮਝਾਈਆ, ਸੱਚ ਰੀਤ ਸਮਝਾਈ ਪਰਮੇਸ਼ਰ ਨੇ ਆ ਕੇ ਆਪਣੇ ਬੱਚਿਆਂ ਨੂੰ, ਆਪਣੇ ਭਗਤਾਂ ਨੂੰ। ਜੇ ਢਹਿਆ ਜਾਂਦਾ, ਜੇ ਢਹਿਆ ਜਾਂਦਾ ਤੇ ਹਰ ਸ਼ਰਨਾਈ ਢਠੋ, ਹਰ ਸ਼ਰਨਾਈ ਢਠੋ, ਡਿੱਗਿਆਂ ਲੈ ਉਠਾਈਆ। ਜੇ ਕੋਈ ਦੁੱਖ ਤੇ ਆਪਣਾ ਹਾਲ ਦੱਸੋ।
ਇਹ ਪਰਮੇਸ਼ਰ ਨੇ ਆਪਣੇ ਭਗਤਾਂ ਨਾਲ ਇਹ ਬਾਤਾਂ ਕੀਤੀਆਂ ਨੇ। ਜੇ ਕੋਈ ਦੁੱਖ ਹੈ ਤਾਂ ਉਹ ਵੀ ਆ ਕੇ ਮੈਨੂੰ ਦੱਸੋ, ਦੁਖੀਆਂ ਦਰਦ ਵੰਡਾਈਆ। ਇਕੱਲਾ ਨਜ਼ਰ ਕੋਈ ਨਾ ਆਈਆ। ਜਦੋਂ ਤੁਸੀਂ ਅੰਦਰ ਕਰੋ ਯਾਦ, ਹਾਜ਼ਰ ਹੋ ਕੇ ਦਰਸ ਦਿਖਾਈਆ। ਜਦੋਂ ਤੁਸੀਂ ਮੈਨੂੰ ਸੱਜਣੋ ਯਾਦ ਕਰੋ, ਮੈਂ ਤੁਹਾਨੂੰ ਸਾਹਮਣੇ ਸਨਮੁਖ ਹਾਜ਼ਰ ਹੋ ਕੇ ਤੁਹਾਨੂੰ ਦਰਸ ਦੇਵਾਂਗਾ। ਮੈਂ ਕਿਤੇ ਗਿਆ ਨਹੀਂ, ਮੈਂ ਤੁਹਾਡੇ ਨਾਲ ਹਾਂ। ਤੁਸੀਂ ਉਜੜ ਕੇ ਹੋਏ ਆਬਾਦ, ਆਬਾਦੀ ਭਗਤਾਂ ਦਿਆਂ ਵਧਾਈਆ। ਤੁਹਾਡਾ ਲੇਖਾ ਲਿਖਿਆ ਵਿੱਚ ਉਸ ਕਿਤਾਬ। ਤੁਹਾਡਾ ਲੇਖਾ, ਸਾਡਾ ਲੇਖਾ ਕਿਹੜੀ ਕਿਤਾਬ ਦੇ ਵਿੱਚ ਲਿਖਿਆ ਸਾਡੇ ਸਾਹਿਬ ਸੁਲਤਾਨ ਨੇ? ਆਓ ਦੋ ਤਿੰਨ ਲਾਈਨਾਂ। ਤੁਹਾਡਾ ਲੇਖਾ ਲਿਖਿਆ ਵਿੱਚ ਉਸ ਕਿਤਾਬ, ਜਿਹੜੀ ਗੁਰ ਅਵਤਾਰ ਪੈਗੰਬਰਾਂ ਹੱਥ ਨਾ ਕਦੇ ਫੜਾਈਆ। ਜਦੋਂ ਚਾਹਾਂ ਭਗਤਾਂ ਦਾ ਕਰਾਂ ਆਪ ਹਿਸਾਬ। ਤੁਹਾਡਾ ਲੇਖਾ ਮੈਂ ਕਿਸੇ ਗੁਰੂ ਅਵਤਾਰ ਪੈਗੰਬਰਾਂ ਨੂੰ ਕਿਸੇ ਨੂੰ ਨਹੀਂ ਫੜਾਇਆ। ਮੈਂ ਜਦੋਂ ਚਾਹਾਂ ਮੈਂ ਆਪ ਤੁਹਾਡਾ ਹਿਸਾਬ ਕਰਦਾ ਹਾਂ, ਮੇਰੇ ਭਗਤੋ, ਮੇਰੇ ਬੱਚਿਓ। ਲੇਖ ਲਿਖਾਂ ਬਿਨਾ ਕਲਮ ਸਿਆਹੀਆ, ਝਗੜਾ ਮੁਕਾ ਕੇ ਪੁੰਨ ਸੁਭਾਵ, ਮਿਹਰ ਨਜ਼ਰ ਨਾਲ ਪਾਰ ਕਰਾਈਆ। ਤੁਹਾਡਾ ਲੇਖੇ ਲਾਇਆ ਆਉਣਾ ਜਾਣਾ ਆਜ, ਅੱਜ ਦੀ ਘੜੀ ਸੁਲੱਖਣੀ ਦਿੱਤੀ ਬਣਾਈਆ। ਤੁਸੀਂ ਪ੍ਰਭੂ ਦਾ ਬਗੀਚਾ ਸੋਹਣਾ। ਕੀ ਦੱਸਿਆ ਪਰਮੇਸ਼ਰ ਨੇ? ਭਗਤਾਂ ਦੀ ਵਡਿਆਈ ਦੇਖੋ ਕਿੰਨੀ ਦਿੱਤੀ ਆ। ਤੁਸੀਂ ਪ੍ਰਭੂ ਦਾ ਬਗੀਚਾ ਸੋਹਣਾ, ਸੁਹੰਜਣਾ ਬਾਗ, ਪ੍ਰੇਮ ਸੁਗੰਧੀ ਤੁਹਾਡੇ ਵਿੱਚੋਂ ਨਜ਼ਰੀ ਆਈ ਆ। ਭਗਤ ਦੇ ਅੰਦਰ ਕਿਹੜੀ ਸੁਗੰਧ ਨਜ਼ਰ ਆਉਣੀ ਚਾਹੀਦੀ ਹੈ? ਸਿਰਫ ਇੱਕ ਪ੍ਰੇਮ ਦੀ। ਆਪ ਜੀ ਨੇ ਪਹਿਲੀ ਲਾਈਨ ਸੁਣੀ, ਉਹਨੇ ਕਿਹਾ, ਹੰਕਾਰੀ ਰਹਿਣ ਕੋਈ ਨਾ ਪਾਈਆ। ਮੈਂ ਹੰਕਾਰੀਆਂ ਨੂੰ ਛੱਡਣਾ ਨਹੀਂ, ਚਾਹੇ ਕੋਈ ਵੀ ਹੋ। ਪ੍ਰੇਮ ਸੁਗੰਧੀ ਤੁਹਾਡੇ ਵਿੱਚੋਂ ਨਜ਼ਰੀ ਆਈ ਆ। ਜਨ ਭਗਤੋ, ਤੁਹਾਡੇ ਤੋਂ ਵੱਡਾ ਹੋਰ ਨਹੀਂ ਕੋਈ ਸਾਧ, ਤੁਹਾਡੇ ਤੋਂ ਵੱਡਾ ਨਹੀਂ ਕੋਈ ਸਾਧ। ਸਮਾਜਾਂ ਵਿੱਚ ਪਈ ਦੁਹਾਈ ਆ। ਸਾਰੇ ਸਮਾਜ ਦੇ ਵਿੱਚ ਕੀ ਪਈ ਹੋਈ ਆ? ਦੁਹਾਈ ਪਈ ਆ। ਕਿਉਂ ਪਈ ਆ? ਜਨ ਭਗਤੋ, ਤੁਹਾਡੇ ਤੋਂ ਹੋਰ ਕੋਈ ਵੱਡਾ ਸਾਧ ਨਹੀਂ ਹੈ, ਸਿਰਫ ਇੱਕ ਭਗਤ ਤੇ ਭਗਤ ਦੇ ਭਗਵਾਨ ਦਾ।
ਸਮਾਜਾਂ ਵਿੱਚ ਪਈ ਦੁਹਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸਰਬ ਆਤਮਾ ਦਾ ਪਰਮਾਤਮਾ ਆਪ ਆਪਣੀ ਇਹ ਮਾਤ ਲੋਕ ਦੇ ਵਿੱਚ ਗੱਲ ਕਰ ਰਿਹਾ ਕੌਣ? Nehklank, ਜਿਸ ਨੂੰ ਕੋਈ ਕਲੰਕ ਨਹੀਂ। ਉਹ।